ਸਵਾਗਤ ਦੋਸਤੋ ਇੱਕ ਹੋਰ ਕਹਾਣੀ ਵਿੱਚ। ਜੇਕਰ ਕਹਾਣੀ ਪਸੰਦ ਆਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਇੱਕ ਮੁੰਡਾ ਜਿਸ ਦਾ ਨਾਂ ਦਲਵੀਰ ਸੀ ਤੇ ਉਸ ਦਾ ਇੱਕ ਵੱਡਾ ਭਰਾ ਹੋਰ ਵੀ ਸੀ। ਜਦੋਂ ਦਲਵੀਰ ਵੱਡਾ ਹੋਇਆ ਤਾਂ ਆਪਣੇ ਮਾਂ-ਬਾਪ ਤੇ ਦੋਸਤਾਂ ਨੂੰ ਹਮੇਸ਼ਾ ਕਹਿੰਦਾ ਸੀ ਕਿ ਮੈਂ ਗਰੀਬ ਘਰ ਦੀ ਕੁੜੀ ਨਾਲ ਹੀ ਵਿਆਹ ਕਰਵਾਉਣਾ ਹੈ, ਕਿਉਂਕਿ ਗਰੀਬ ਘਰ ਦੀਆਂ ਕੁੜੀਆਂ ਬਹੁਤ ਵਧੀਆ ਹੁੰਦੀਆਂ ਨੇ। ਜੇਕਰ ਉਹ ਹੋਰ ਪੜ੍ਹਨਾ ਚਾਹੇਗੀ ਤਾਂ ਮੈਂ ਉਸ ਨੂੰ ਅੱਗੇ ਪੜ੍ਹਨ ਲਾਵਾਂਗਾ। ਮੈਂ ਉਸ ਦਾ ਹਰ ਗੱਲ ਵਿੱਚ ਸਾਥ ਦੇਵਾਂਗਾ ਤੇ ਉਸ ਦਾ ਬਹੁਤ ਖਿਆਲ ਰੱਖਾਂਗਾ। ਉਸ ਦੀਆਂ ਗੱਲਾਂ ਕੰਮੋ ਨੂੰ ਬਹੁਤ ਵਧੀਆ ਲੱਗਦੀਆਂ ਸੀ। ਉਹ ਉਸ ਦੇ ਨਾਲ ਪੜ੍ਹ ਕੇ ਵੱਡੀ ਹੋਈ ਸੀ ਤੇ ਉਹ ਦਲਵੀਰ ਨੂੰ ਕਹਿੰਦੀ ਹੁੰਦੀ ਸੀ ਕਿ ਤੂੰ ਤਾਂ ਬੜਾ ਸਿਆਣਾ ਏ, ਤੇਰੀ ਸੋਚ ਬੜੀ ਚੰਗੀ ਏ। ਦਲਵੀਰ ਦਾ ਭਰਾ ਜਰਮਨ ਵਿੱਚ ਰਹਿੰਦਾ ਸੀ ਤੇ ਉਸਨੇ ਉੱਥੇ ਹੀ ਵਿਆਹ ਕਰਵਾਇਆ ਹੋਇਆ ਸੀ। ਇਸ ਲਈ ਦਲਵੀਰ ਇਕੱਲਾ ਹੀ ਆਪਣੇ ਮਾਪਿਆਂ ਨਾਲ ਰਹਿੰਦਾ ਸੀ। ਉੱਚੀ ਜਾਤ ਦੇ ਪਰਿਵਾਰ ਵਿੱਚੋਂ ਹੋਣ ਕਾਰਨ ਆਕੜ ਹੋਣੀ ਤਾਂ ਆਮ ਗੱਲ ਸੀ। ਦਲਵੀਰ ਸੁਭਾਅ ਕਰਕੇ ਪਿੰਡ ਵਿੱਚ ਉੱਭਰਦਾ ਸਿਤਾਰਾ ਸੀ, ਮਤਲਬ ਕਾਫੀ ਵਿਗੜਿਆ ਹੋਇਆ ਸੀ। ਉਸ ਦੇ ਘਰ ਦੇ ਬਹੁਤ ਚਿੰਤਿਤ ਰਹਿੰਦੇ ਸੀ ਕਿ ਦਲਵੀਰ ਨੂੰ ਕੋਈ ਕੰਮਕਾਰ ਤੇ ਲਗਾਇਆ ਜਾਵੇ, ਪਰ ਛੋਟਾ-ਮੋਟਾ ਕੰਮ ਕਰਨ ਨੂੰ ਦਲਵੀਰ ਆਪਣੀ ਸ਼ਾਨ ਦੇ ਖਿਲਾਫ ਸਮਝਦਾ ਸੀ ਕਿ ਲੋਕ ਕੀ ਕਹਿਣਗੇ, ਤੂੰ ਇਹ ਕਿਹੜਾ ਕੰਮ ਕਰਦਾ ਹੈ। ਉਹ ਸਾਰਾ ਦਿਨ ਵਿਹਲੇ ਯਾਰਾਂ ਦੋਸਤਾਂ ਨਾਲ ਘੁੰਮਦਾ ਰਹਿੰਦਾ ਸੀ। ਇਸ ਲਈ ਮਾਂ-ਬਾਪ ਨੇ ਉਸ ਦੇ ਵੱਡੇ ਭਰਾ ਨੂੰ ਕਹਿ ਕੇ ਦਲਵੀਰ ਦੀ ਨੌਕਰੀ ਲਈ ਸਿਫਾਰਸ਼ ਪਾ ਦਿੱਤੀ ਸੀ। ਉਸਨੇ ਪੈਸੇ ਦੇ ਕੇ ਦਲਵੀਰ ਨੂੰ ਸਮੁੰਦਰੀ ਜਹਾਜ਼ਾਂ ਦੀ ਇੱਕ ਕੰਪਨੀ ਵਿੱਚ ਨੌਕਰੀ ਲਵਾ ਦਿੱਤਾ ਤਾਂ ਦਲਵੀਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਸੀ। ਉਹ ਨੌਕਰੀ ਤੇ ਚਲਾ ਗਿਆ ਸੀ। ਉਸ ਦੀ ਤਨਖਾਹ ਵੀ ਬਹੁਤ ਚੰਗੀ ਸੀ ਤੇ ਪਰਿਵਾਰ ਵਾਲੇ ਵੀ ਬੇਫਿਕਰ ਹੋ ਗਏ ਕਿ ਮੁੰਡਾ ਕੰਮ ਤੇ ਲੱਗ ਗਿਆ ਹੈ। ਦਲਵੀਰ ਨੇ ਫੇਸਬੁੱਕ ਤੇ ਆਪਣੀਆਂ ਵੱਖ-ਵੱਖ ਜਹਾਜ਼ਾਂ ਤੇ ਬਹੁਤ ਫੋਟੋਆਂ ਪਾਈਆਂ ਹੋਈਆਂ ਸੀ, ਜਿਸ ਕਰਕੇ ਉਸ ਦੀਆਂ ਉੱਥੇ ਬਹੁਤ ਸਾਰੀਆਂ ਕੁੜੀਆਂ ਦੋਸਤ ਬਣ ਗਈਆਂ ਸੀ। ਇਸ ਬਾਰੇ ਉਸਨੇ ਕੰਮੋ ਨੂੰ ਦੱਸਿਆ ਕਿ ਕੁੜੀਆਂ ਉਸ ਨਾਲ ਬਹੁਤ ਗੱਲਾਂ ਕਰਦੀਆਂ ਨੇ, ਪਰ ਉਹ ਝੂਠ ਬਹੁਤ ਬੋਲਦੀਆਂ ਹਨ। ਮੈਨੂੰ ਅੱਜ ਤੱਕ ਕੋਈ ਚੱਜ ਦੀ ਕੁੜੀ ਨਹੀਂ ਮਿਲੀ ਹੈ। ਕੰਮੋ ਨੇ ਕਿਹਾ, ਜੇਕਰ ਕੋਈ ਕੁੜੀ ਮਿਲ ਗਈ ਤਾਂ ਉਸ ਦੇ ਨਾਲ ਧੋਖਾ ਨਾ ਕਰਨਾ। ਦਲਵੀਰ ਕਹਿੰਦਾ, ਮੈਂ ਕਦੇ ਵੀ ਕਿਸੇ ਨਾਲ ਧੋਖਾ ਨਹੀਂ ਕਰਦਾ ਹਾਂ। ਇਸੇ ਤਰ੍ਹਾਂ ਦਲਵੀਰ ਦੀਆਂ ਫੋਟੋਆਂ ਦੇਖ ਕੇ ਮੰਨੂ ਬਹੁਤ ਪ੍ਰਭਾਵਿਤ ਹੋਈ ਤਾਂ ਦੋਵਾਂ ਨੇ ਫੇਸਬੁੱਕ ਤੇ ਗੱਲ ਕਰਨੀ ਸ਼ੁਰੂ ਕਰ ਦਿੱਤੀ ਸੀ। ਉਹਨਾਂ ਦੀ ਗੱਲ ਹੌਲੀ-ਹੌਲੀ ਬਹੁਤ ਅੱਗੇ ਵਧ ਗਈ ਤਾਂ ਦਲਵੀਰ ਨੇ ਇਸ ਬਾਰੇ ਕੰਮੋ ਨਾਲ ਗੱਲ ਕੀਤੀ, ਕਿਉਂਕਿ ਕੰਮੋ ਦਲਵੀਰ ਦੀ ਬਹੁਤ ਵਧੀਆ ਦੋਸਤ ਸੀ ਤੇ ਉਹ ਆਪਣੀ ਹਰ ਗੱਲ ਉਸ ਨੂੰ ਦੱਸਦਾ ਸੀ। ਉਸਨੇ ਕੰਮੋ ਨੂੰ ਦੱਸਿਆ ਕਿ ਮੈਨੂੰ ਇੱਕ ਕੁੜੀ ਮਿਲ ਗਈ ਹੈ, ਉਹ ਬਹੁਤ ਗਰੀਬ ਘਰ ਦੀ ਕੁੜੀ ਹੈ।
ਤੇ ਉਹ ਅੱਗੇ ਪੜ੍ਹਨਾ ਚਾਹੁੰਦੀ ਸੀ, ਪਰ ਘਰ ਦੀ ਗਰੀਬੀ ਕਾਰਨ ਉਸ ਨੂੰ ਪੜ੍ਹਾਈ ਛੱਡਣੀ ਪੈ ਗਈ ਸੀ। ਉਸ ਦਾ ਨਾਮ ਮੰਨੂ ਹੈ ਤੇ ਉਹ ਬਹੁਤ ਸਿਆਣੀ ਕੁੜੀ ਹੈ। ਮੈਂ ਇਸੇ ਕੁੜੀ ਨਾਲ ਹੀ ਵਿਆਹ ਕਰਾਂਗਾ। ਮੈਨੂੰ ਇਸ ਤਰ੍ਹਾਂ ਦੀ ਕੁੜੀ ਦੀ ਤਲਾਸ਼ ਸੀ। ਫਿਰ ਦਲਵੀਰ ਛੁੱਟੀ ਲੈ ਕੇ ਘਰ ਆ ਗਿਆ ਸੀ। ਉਹ ਤੇ ਮੰਨੂ ਇੱਕ ਦੂਜੇ ਨੂੰ ਮਿਲਦੇ ਰਹੇ ਤੇ ਬਹੁਤ ਦਿਨ ਬੀਤ ਜਾਣ ਮਗਰੋਂ ਦਲਵੀਰ ਮੰਨੂ ਦੇ ਘਰ ਚਲਾ ਗਿਆ। ਉਸ ਨੇ ਮੰਨੂ ਦੇ ਮਾਂ-ਪਿਓ ਨਾਲ ਬੜੇ ਪਿਆਰ ਸਤਿਕਾਰ ਨਾਲ ਗੱਲ ਕੀਤੀ। ਉਸ ਦੇ ਮਾਂ-ਪਿਓ ਵੀ ਮੰਨੂ ਦੀ ਤਰ੍ਹਾਂ ਬਹੁਤ ਭੋਲੇ-ਭਾਲੇ ਜਿਹੇ ਸੀ। ਉਹਨਾਂ ਨੂੰ ਦਲਵੀਰ ਨੇ ਕਿਹਾ, ਅੰਕਲ ਜੀ, ਮੈਂ ਮੰਨੂ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ। ਤੁਹਾਨੂੰ ਕੋਈ ਖਰਚਾ ਕਰਨ ਦੀ ਲੋੜ ਨਹੀਂ ਹੈ। ਮੈਂ ਸਭ ਕੁਝ ਖੁਦ ਕਰਾਂਗਾ ਤੇ ਮੈਨੂੰ ਕੋਈ ਦਾਜ ਦੀ ਲੋੜ ਨਹੀਂ। ਅਸੀਂ ਬਿਲਕੁਲ ਸਾਦੇ ਢੰਗ ਨਾਲ ਵਿਆਹ ਕਰਵਾਵਾਂਗੇ ਤੇ ਨਾਲੇ ਹਾਂ, ਮੰਨੂ ਘਰ ਦੇ ਹਾਲਾਤਾਂ ਕਾਰਨ ਪੜ੍ਹ ਵੀ ਨਹੀਂ ਸਕੀ ਸੀ, ਪਰ ਮੰਨੂ ਬਹੁਤ ਹੁਸ਼ਿਆਰ ਏ। ਤੁਸੀਂ ਫਿਕਰ ਨਾ ਕਰੋ, ਮੈਂ ਇਸ ਨੂੰ ਅੱਗੇ ਪੜ੍ਹਾਵਾਂਗਾ। ਅਸੀਂ ਦੋ ਭਰਾ ਹੀ ਹਾਂ, ਸਾਡੀ ਕੋਈ ਭੈਣ ਨਹੀਂ ਹੈ। ਮੇਰੀ ਮਾਂ ਨੂੰ ਨੂੰਹ ਦਾ ਬੜਾ ਚਾਅ ਏ ਕਿ ਜਲਦੀ-ਜਲਦੀ ਘਰ ਨੂੰਹ ਆ ਜਾਵੇ, ਕਿਉਂਕਿ ਮੇਰਾ ਵੱਡਾ ਭਰਾ ਜਰਮਨ ਹੀ ਰਹਿੰਦਾ, ਇਸ ਲਈ ਉਹ ਤਾਂ ਆ ਨਹੀਂ ਸਕਦਾ। ਮੇਰੇ ਬੇਬੇ ਬਾਪੂ ਇੱਥੇ ਇਕੱਲੇ ਰਹਿੰਦੇ, ਮੈਂ ਵੀ ਸ਼ਿਪ 'ਤੇ ਚਲਾ ਜਾਂਦਾ ਹਾਂ। ਇਸ ਲਈ ਜਿੰਨੀ ਜਲਦੀ ਹੋ ਸਕੇ ਅਸੀਂ ਵਿਆਹ ਕਰਵਾਉਣਾ, ਕਿਉਂਕਿ ਮੈਂ 15 ਦਿਨ ਦੀ ਛੁੱਟੀ ਆਇਆ ਹੋਇਆ ਹਾਂ। ਦਲਵੀਰ ਇੱਕੋ ਸਾਹ ਵਿੱਚ ਬੋਲਦਾ ਹੀ ਜਾ ਰਿਹਾ ਸੀ। ਮੰਨੂ ਦੇ ਮਾਪਿਆਂ ਨੂੰ ਵੀ ਦਲਵੀਰ ਦੇ ਵਿਚਾਰ ਬਹੁਤ ਚੰਗੇ ਲੱਗੇ ਸੀ। ਉਹਨਾਂ ਨੇ ਸੋਚਿਆ ਕਿ ਕੁੜੀ ਨੂੰ ਅੱਗੇ ਪਿੱਛੇ ਤਾਂ ਵਿਆਹੁਣਾ ਹੀ ਹੈ, ਜੇਕਰ ਇੰਨਾ ਨੇਕ ਮੁੰਡਾ ਮਿਲ ਰਿਹਾ ਹੈ ਤਾਂ ਹੁਣ ਕੀ ਹਰਜ ਹੈ। ਉਹਨਾਂ ਨੇ ਬਿਨਾਂ ਕੁਝ ਸੋਚੇ ਵਿਆਹ ਰੱਖ ਦਿੱਤਾ ਸੀ। ਫਿਰ ਬਿਲਕੁਲ ਸਾਦੇ ਢੰਗ ਨਾਲ ਵਿਆਹ ਕੀਤਾ ਗਿਆ, ਕਿਉਂਕਿ ਦਲਵੀਰ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਮੈਂ ਤੁਹਾਨੂੰ ਕੋਈ ਖਰਚਾ ਨਹੀਂ ਕਰਨ ਦੇਵਾਂਗਾ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਦਲਵੀਰ ਦੇ ਘਰ ਤੋਂ ਕੋਈ ਨਹੀਂ ਆਇਆ ਸੀ, ਕਿਉਂਕਿ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਸੀ ਕਿ ਅੱਜ ਦਲਵੀਰ ਦਾ ਵਿਆਹ ਹੋ ਰਿਹਾ ਹੈ। ਦਲਵੀਰ ਨੇ ਮੰਨੂ ਤੇ ਉਸ ਦੇ ਘਰ ਵਾਲਿਆਂ ਨੂੰ ਕਿਹਾ ਕਿ ਮਾਂ-ਪਿਤਾ ਬਾਹਰ ਭਰਾ ਕੋਲ ਗਏ ਹੋਏ ਨੇ, ਇਸ ਲਈ ਨਹੀਂ ਆਏ ਹਨ। ਉਹਨਾਂ ਨੇ ਇਸ ਗੱਲ 'ਤੇ ਕੋਈ ਕਿੰਤੂ ਪਰੰਤੂ ਨਹੀਂ ਕੀਤਾ ਸੀ। ਹੁਣ ਦਲਵੀਰ ਤੇ ਮੰਨੂ ਦਾ ਵਿਆਹ ਸਾਰੇ ਰੀਤੀ-ਰਿਵਾਜਾਂ ਨਾਲ ਹੋ ਗਿਆ ਸੀ। ਉਹ ਦੋਵੇਂ ਬਹੁਤ ਖੁਸ਼ ਸੀ ਤੇ ਵਿਆਹ ਤੋਂ ਬਾਅਦ ਹੀ ਦਲਵੀਰ ਮੰਨੂ ਨੂੰ ਲੈ ਕੇ ਸ਼ਿਮਲੇ ਚਲਾ ਗਿਆ ਸੀ। ਉਹਨਾਂ ਉੱਥੇ ਬਹੁਤ ਆਨੰਦ ਲਿਆ। ਮੰਨੂ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਹ ਕਦੇ ਇੰਨੀ ਸੋਹਣੀ ਥਾਂ ਵੀ ਦੇਖ ਸਕੇਗੀ।
ਤੇ ਉਸ ਨੂੰ ਦਲਵੀਰ ਵਰਗਾ ਇੰਨਾ ਪਿਆਰ ਕਰਨ ਵਾਲਾ ਪਤੀ ਮਿਲੇਗਾ, ਕਿਉਂਕਿ ਉਹ ਗਰੀਬ ਘਰੋਂ ਸੀ। ਉਸ ਨੂੰ ਆਪਣੀ ਕਿਸਮਤ ਤੇ ਯਕੀਨ ਨਹੀਂ ਆ ਰਿਹਾ ਸੀ। ਫਿਰ ਦਲਵੀਰ ਦੀ ਛੁੱਟੀ ਖਤਮ ਹੋ ਗਈ ਸੀ ਤੇ ਉਸਨੇ ਵਾਪਸ ਕੰਪਨੀ ਵਿੱਚ ਜਾਣਾ ਸੀ। ਇਸ ਲਈ ਉਹ ਮੰਨੂ ਨੂੰ ਵਾਪਸ ਉਸ ਦੇ ਪੇਕੇ ਘਰ ਛੱਡ ਕੇ ਡਿਊਟੀ ਤੇ ਚਲਾ ਗਿਆ ਸੀ। ਫਿਰ ਜਦੋਂ ਉਹ ਡਿਊਟੀ ਤੇ ਪਹੁੰਚਿਆ ਤਾਂ ਵਿਆਹ ਦੀਆਂ ਫੋਟੋਆਂ ਦੇ ਸਟੇਟਸ ਵੇਖ ਕੇ ਪਿੰਡ ਦੇ ਮੁੰਡਿਆਂ ਨੇ ਮੈਸੇਜ ਕੀਤੇ ਤੇ ਪੁੱਛਿਆ, "ਓਏ ਦਲਵੀਰ, ਤੂੰ ਵਿਆਹ ਕਰਵਾ ਲਿਆ ਤੇ ਸਾਨੂੰ ਵਿਆਹ ਬਾਰੇ ਕੁਝ ਦੱਸਿਆ ਵੀ ਨਹੀਂ ਹੈ।" ਦਲਵੀਰ ਨੇ ਕਿਹਾ, "ਸਭ ਕੁਝ ਜਲਦੀ-ਜਲਦੀ ਵਿੱਚ ਹੋਇਆ, ਦੱਸਣ ਦਾ ਸਮਾਂ ਹੀ ਨਹੀਂ ਮਿਲਿਆ ਸੀ।" ਫਿਰ ਉਹਨਾਂ ਮੁੰਡਿਆਂ ਨੇ ਦਲਵੀਰ ਦੇ ਘਰ ਜਾ ਕੇ ਵਧਾਈਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਤਾਂ ਉਸ ਦੇ ਘਰਦਿਆਂ ਨੂੰ ਕੁਝ ਪਤਾ ਹੀ ਨਹੀਂ ਸੀ, ਉਹ ਵਿਸ਼ਵਾਸ ਹੀ ਨਹੀਂ ਕਰ ਰਹੇ ਸੀ। ਤਾਂ ਉਹਨਾਂ ਮੁੰਡਿਆਂ ਨੇ ਵਿਆਹ ਦੀਆਂ ਫੋਟੋਆਂ ਦਿਖਾ ਦਿੱਤੀਆਂ ਸੀ। ਇਹ ਦੇਖ ਕੇ ਦਲਵੀਰ ਦੇ ਘਰ ਵਾਲੇ ਹੈਰਾਨ ਰਹਿ ਗਏ ਕਿ ਉਹ ਛੁੱਟੀ ਆਇਆ ਸੀ ਤੇ ਘਰ ਆਇਆ ਹੀ ਨਹੀਂ ਤੇ ਵਿਆਹ ਕਰਵਾ ਕੇ ਵਾਪਸ ਵੀ ਚਲਾ ਗਿਆ ਹੈ। ਦਲਵੀਰ ਦੇ ਮਾਂ-ਬਾਪ ਬਹੁਤ ਪਰੇਸ਼ਾਨ ਹੋ ਗਏ ਸੀ। ਉਹਨਾਂ ਨੇ ਦਲਵੀਰ ਨੂੰ ਫੋਨ ਲਗਾਇਆ, ਪਰ ਉਸਦੇ ਨੰਬਰ ਤੇ ਨੈਟਵਰਕ ਨਹੀਂ ਆ ਰਿਹਾ ਸੀ। ਫਿਰ ਕੁਝ ਦਿਨਾਂ ਬਾਅਦ ਪਰਿਵਾਰ ਦੀ ਦਲਬੀਰ ਨਾਲ ਗੱਲ ਹੋਈ ਤਾਂ ਉਹਨਾਂ ਨੇ ਸਭ ਕੁਝ ਪੁੱਛਿਆ ਕਿ ਕੀ ਇਹ ਸਾਰਾ ਕੁਝ ਸੱਚ ਏ? ਦਲਵੀਰ ਨੇ ਕਿਹਾ, "ਹਾਂ ਜੀ, ਤੁਸੀਂ ਸੱਚ ਸੁਣਿਆ ਹੈ।" ਉਸਦੇ ਮਾਂ-ਬਾਪ ਨੇ ਉਸ ਦੀ ਬਹੁਤ ਕੁੱਤੇ ਖਾਣੀ ਕੀਤੀ ਤਾਂ ਦਲਵੀਰ ਨੇ ਫੋਨ ਕੱਟ ਦਿੱਤਾ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਇਹੀ ਸਭ ਕੁਝ ਸੁਣਨ ਨੂੰ ਮਿਲੇਗਾ। ਫਿਰ ਦਲਵੀਰ ਦੇ ਮਾਪਿਆਂ ਨੇ ਉਸ ਦੇ ਬਾਹਰ ਵਾਲੇ ਭਰਾ ਨੂੰ ਸਭ ਕੁਝ ਦੱਸਿਆ ਤਾਂ ਉਸਨੇ ਦਲਵੀਰ ਨਾਲ ਗੱਲ ਕੀਤੀ ਤੇ ਕਿਹਾ, "ਦਲਵੀਰ, ਇਹ ਤੂੰ ਕੀ ਕੀਤਾ? ਆਪਣੀ ਮਰਜ਼ੀ ਨਾਲ ਬਿਨਾਂ ਦੱਸੇ ਵਿਆਹ ਕਰਵਾ ਲਿਆ ਤੇ ਉਹ ਵੀ ਕਿਸੇ ਹੋਰ ਜਾਤ ਦੀ ਗਰੀਬ ਕੁੜੀ ਨਾਲ। ਤੈਨੂੰ ਸ਼ਰਮ ਆਉਣੀ ਚਾਹੀਦੀ ਹੈ।" ਦਲਵੀਰ ਨੇ ਕਿਹਾ, "ਵੀਰੇ ਯਾਰ, ਤੂੰ ਵੀ ਤਾਂ ਆਪੇ ਆਪਣੀ ਮਰਜ਼ੀ ਨਾਲ ਹੀ ਵਿਆਹ ਕਰਵਾਇਆ ਸੀ, ਤੈਨੂੰ ਤਾਂ ਕਿਸੇ ਨੇ ਕੁਝ ਨਹੀਂ ਕਿਹਾ ਸੀ, ਫਿਰ ਤੁਸੀਂ ਮੈਨੂੰ ਕਿਉਂ ਕਹਿ ਰਹੇ ਹੋ? ਮੇਰੀ ਜ਼ਿੰਦਗੀ ਏ, ਮੈਨੂੰ ਪਤਾ ਮੈਂ ਕੀ ਕਰਨਾ ਹੈ।" ਫਿਰ ਇਸੇ ਤਰ੍ਹਾਂ ਹੀ ਸਮਾਂ ਲੰਘਿਆ ਤਾਂ ਦਲਵੀਰ ਇੱਕ ਵਾਰ ਫਿਰ ਛੁੱਟੀ ਆਇਆ। ਇਸ ਵਾਰ ਉਹ ਆਪਣੇ ਘਰ ਹੀ ਗਿਆ ਤੇ ਮਾਂ-ਪਿਓ ਨੂੰ ਮਨਾਉਣ ਦੀ ਕੋਸ਼ਿਸ਼ ਕਰਨ ਲੱਗਾ, ਪਰ ਉਹਨਾਂ ਨੇ ਇਸ ਵਿਆਹ ਤੇ ਮੰਨੂ ਨੂੰ ਨੂੰਹ ਦੇ ਰੂਪ ਵਿੱਚ ਸਵੀਕਾਰ ਕਰਨ ਤੋਂ ਨਾਂਹ ਕਰ ਦਿੱਤੀ ਸੀ, ਕਿਉਂਕਿ ਉਹ ਕਿਸੇ ਹੋਰ ਬਰਾਦਰੀ ਦੀ ਸੀ। ਉਹਨਾਂ ਨੇ ਕਿਹਾ, "ਇੰਨੇ ਗਰੀਬ ਘਰ ਦੀ ਕੁੜੀ ਨਾਲ ਬਿਨਾਂ ਦੱਸੇ ਵਿਆਹ ਕਰਵਾਉਣ ਲੱਗੇ ਤੈਨੂੰ ਸ਼ਰਮ ਨਹੀਂ ਆਈ ਸੀ? ਇਸ ਘਰ ਤੋਂ ਨਿਕਲ ਜਾ, ਅਸੀਂ ਤੈਨੂੰ ਬੇਦਖਲ ਕਰਦੇ ਹਾਂ, ਹੁਣ ਇੱਥੇ ਆਉਣ ਦੀ ਕੋਈ ਲੋੜ ਨਹੀਂ ਹੈ, ਇੱਥੋਂ ਦਫ਼ਾ ਹੋ ਜਾ।"
ਦਲਵੀਰ ਨੇ ਕਿਹਾ, "ਪਾਪਾ, ਇਹ ਕੀ ਕਹਿ ਰਹੇ ਹੋ, ਇਸ ਤਰ੍ਹਾਂ ਤਾਂ ਨਾ ਕਰੋ, ਹੁਣ ਮੈਂ ਕੀ ਕਰਾਂ ਦੱਸੋ?" ਉਸਦੇ ਪਿਤਾ ਨੇ ਕਿਹਾ, "ਬਸ ਇੱਥੋਂ ਦਫ਼ਾ ਹੋ ਜਾ, ਤੈਨੂੰ ਹੋਰ ਕੁਝ ਕਰਨ ਦੀ ਲੋੜ ਨਹੀਂ ਹੈ, ਤੂੰ ਪਹਿਲਾਂ ਹੀ ਬਹੁਤ ਕੁਝ ਕਰ ਦਿੱਤਾ ਹੈ, ਸਾਡੀ ਤਾਂ ਬੇਇੱਜ਼ਤੀ ਕਰਵਾ ਕੇ ਰੱਖ ਦਿੱਤੀ, ਇਹ ਘੱਟ ਏ ਜੋ ਪੁੱਛ ਰਿਹਾਂ ਮੈਂ ਕੀ ਕਰਾਂ?" ਦਲਵੀਰ ਮੰਨੂ ਦੇ ਘਰ ਚਲਾ ਗਿਆ ਤੇ ਉਸਨੂੰ ਆਪਣੇ ਨਾਲ ਲੈ ਕੇ ਰੈਸਟੋਰੈਂਟ ਆ ਗਿਆ ਸੀ। ਜਦੋਂ ਮੰਨੂ ਨੇ ਪੁੱਛਿਆ, "ਸੁਣੋ ਜੀ, ਆਪਾਂ ਘਰ ਕਦੋਂ ਜਾਵਾਂਗੇ?" ਤਾਂ ਦਲਵੀਰ ਨੇ ਕਿਹਾ, "ਹਜੇ ਮਾਂ-ਪਿਤਾ ਵਾਪਸ ਨਹੀਂ ਆਏ, ਉਹ ਬਾਹਰ ਹੀ ਹਨ।" ਮੰਨੂ ਬੋਲੀ, "ਉਹ ਤਾਂ ਠੀਕ ਹੈ, ਪਰ ਆਪਾਂ ਘਰ ਤਾਂ ਜਾ ਹੀ ਸਕਦੇ ਹਾਂ।" ਤਾਂ ਦਲਵੀਰ ਕਹਿਣ ਲੱਗਾ, "ਯਾਰ ਨਹੀਂ ਜਾ ਸਕਦੇ, ਮੈਂ ਪਹਿਲਾਂ ਹੀ ਬਹੁਤ ਪਰੇਸ਼ਾਨ ਹਾਂ, ਤੁਸੀਂ ਜਿੱਦ ਨਾ ਕਰੋ।" ਮੰਨੂ ਨੇ ਕਿਹਾ, "ਅੱਛਾ ਚੱਲ ਰਹਿਣ ਦੇਵੋ, ਪਰ ਤੁਸੀਂ ਪਰੇਸ਼ਾਨ ਕਿਉਂ ਹੋ, ਇਹ ਤਾਂ ਦੱਸ ਦੇਵੋ।" ਦਲਵੀਰ ਨੇ ਕਿਹਾ, "ਮੇਰੀ ਕੰਪਨੀ ਬਦਲ ਗਈ, ਮੈਨੂੰ ਜਲਦੀ ਹੀ ਵਾਪਸ ਜਾਣਾ ਪਵੇਗਾ, ਤੂੰ ਆਪਣੇ ਘਰ ਚਲੀ ਜਾ ਤੇ ਆਪਣਾ ਖਿਆਲ ਰੱਖੀਂ।" ਕੁਝ ਗੱਲਾਂ ਕਰਨ ਤੋਂ ਬਾਅਦ ਦਲਵੀਰ ਵਾਪਸ ਆਪਣੀ ਕੰਪਨੀ ਵਿੱਚ ਚਲਾ ਗਿਆ। ਉਸਨੇ ਉੱਥੇ ਆ ਕੇ ਆਪਣੇ ਵੱਡੇ ਭਰਾ ਨਾਲ ਗੱਲ ਕੀਤੀ ਤੇ ਦੱਸਿਆ ਕਿ ਪਿਤਾ ਨੇ ਉਸਨੂੰ ਬੇਦਖਲ ਕਰ ਦਿੱਤਾ ਹੈ ਤੇ ਮਾਂ ਨੇ ਤਾਂ ਉਸ ਨਾਲ ਗੱਲ ਤੱਕ ਨਹੀਂ ਕੀਤੀ ਹੈ, ਤੁਸੀਂ ਹੀ ਦੱਸੋ ਹੁਣ ਮੈਂ ਕੀ ਕਰਾਂ। ਉਸਦੇ ਭਰਾ ਨੇ ਸਮਝਾਉਂਦੇ ਹੋਏ ਕਿਹਾ, "ਤੂੰ ਕਰਨਾ ਕੀ ਹੈ, ਉਸ ਕੁੜੀ ਨੂੰ ਛੱਡ ਕਿਉਂ ਨਹੀਂ ਦਿੰਦਾ ਹੈ, ਐਵੇਂ ਆਪਣਾ ਭਵਿੱਖ ਖ਼ਰਾਬ ਕਿਉਂ ਕਰ ਰਿਹਾ ਹੈ, ਤੇਰੇ ਵਿਆਹ ਦਾ ਕਿਹੜਾ ਕਿਸੇ ਨੂੰ ਪਤਾ ਹੈ।" ਦਲਵੀਰ ਕਹਿਣ ਲੱਗਾ, "ਯਾਰ ਵੀਰੇ, ਮੰਨੂ ਗਰਭਵਤੀ ਹੈ, ਮੈਂ ਤਾਂ ਫਸ ਗਿਆ ਹਾਂ।" ਉਸਦੇ ਭਰਾ ਨੇ ਕਿਹਾ, "ਕੋਈ ਨਹੀਂ ਫਸਿਆ, ਆਪਣਾ ਨੰਬਰ ਬਦਲ ਲੈ, ਕੁਝ ਨਹੀਂ ਹੁੰਦਾ ਹੈ।" ਫਿਰ ਉਸਦੇ ਭਰਾ ਨੇ ਦਲਵੀਰ ਨੂੰ ਬਾਹਰ ਦੀਆਂ ਉਦਾਹਰਨਾਂ ਦਿੱਤੀਆਂ ਕਿ ਇੱਥੇ ਇੰਨਾ ਕੁਝ ਹੁੰਦਾ ਕੋਈ ਪਰਵਾਹ ਨਹੀਂ ਕਰਦਾ ਹੈ। ਜਦੋਂ ਭਰਾ ਨੇ ਦਲਵੀਰ ਦਾ ਦਿਮਾਗ ਵਾਸ਼ ਕਰ ਦਿੱਤਾ ਤਾਂ ਉਹ ਭਰਾ ਦੀਆਂ ਗੱਲਾਂ ਵਿੱਚ ਆ ਗਿਆ ਸੀ। ਉਸਦੇ ਭਰਾ ਨੇ ਕਿਹਾ, "ਜੋ ਮੈਂ ਕਹਿ ਰਿਹਾ ਹਾਂ ਤੂੰ ਉਹ ਕਰ ਤੇ ਮਾਂ-ਬਾਪ ਨੂੰ ਸਮਝਾਉਣ ਦੀ ਮੇਰੀ ਜ਼ਿੰਮੇਵਾਰੀ ਹੈ।" ਫਿਰ ਦਲਵੀਰ ਦਾ ਫੋਨ ਨੰਬਰ ਲਗਾਤਾਰ ਬੰਦ ਆ ਰਿਹਾ ਸੀ। ਮੰਨੂ ਵਾਰ-ਵਾਰ ਨੰਬਰ ਲਾਉਂਦੀ ਪਰ ਨੰਬਰ ਅਕਸਰ ਬੰਦ ਆਉਂਦਾ ਸੀ। ਉਸਨੇ ਸੋਚਿਆ ਸ਼ਾਇਦ ਸ਼ਿਪ 'ਤੇ ਨੈੱਟਵਰਕ ਦੀ ਖਰਾਬੀ ਹੋਵੇਗੀ ਤਾਂ ਹੀ ਫੋਨ ਨਹੀਂ ਲੱਗ ਰਿਹਾ। ਪਰ ਉਡੀਕ ਕਰਦੇ-ਕਰਦੇ ਇੱਕ ਮਹੀਨਾ ਬੀਤ ਗਿਆ, ਦਲਵੀਰ ਦਾ ਫੋਨ ਨਹੀਂ ਆਇਆ ਸੀ। ਮੰਨੂ ਨੇ ਬਹੁਤ ਮੈਸੇਜ ਵੀ ਕੀਤੇ ਪਰ ਸਾਰੇ ਅਕਾਊਂਟ ਬੰਦ ਆ ਰਹੇ ਸੀ। ਫਿਰ ਇੱਕ ਮਹੀਨੇ ਤੋਂ ਸਾਲ ਬੀਤ ਗਏ ਪਰ ਦਲਵੀਰ ਵਾਪਸ ਨਾ ਪਰਤਿਆ ਤੇ ਨਾ ਹੀ ਉਸਦਾ ਕੋਈ ਫੋਨ ਆਇਆ ਸੀ। ਮੰਨੂ ਦੇ ਘਰਦੇ ਸਮਝ ਚੁੱਕੇ ਸੀ ਕਿ ਉਹਨਾਂ ਨਾਲ ਧੋਖਾ ਹੋ ਚੁੱਕਾ ਹੈ, ਪਰ ਹੁਣ ਕੀ ਹੋ ਸਕਦਾ ਸੀ ਕਿਉਂਕਿ ਉਹਨਾਂ ਨੂੰ ਦਲਵੀਰ ਦੇ ਘਰ ਬਾਰੇ ਕੁਝ ਪਤਾ ਨਹੀਂ ਸੀ। ਮੰਨੂ ਦੇ ਘਰ ਪੁੱਤਰ ਨੇ ਜਨਮ ਲਿਆ ਸੀ।
ਤੇ ਪੁੱਤਰ 8 ਮਹੀਨਿਆਂ ਦਾ ਹੋ ਚੁੱਕਾ ਸੀ। ਮੰਨੂ ਦੇ ਮੰਮੀ ਡੈਡੀ ਨੇ ਉਸ ਨੂੰ ਵਿਆਹ ਕਰਵਾਉਣ ਲਈ ਬਹੁਤ ਵਾਰ ਕਿਹਾ, ਪਰ ਉਹ ਮਨ੍ਹਾ ਕਰ ਦਿੰਦੀ। ਉਸ ਨੂੰ ਉਮੀਦ ਸੀ ਕਿ ਦਲਵੀਰ ਵਾਪਸ ਆਏਗਾ, ਉਹ ਮੇਰੇ ਨਾਲ ਇੱਦਾਂ ਨਹੀਂ ਕਰ ਸਕਦਾ ਹੈ। ਅੱਜ ਵੀ ਮੰਨੂ ਦਲਵੀਰ ਦੀ ਉਡੀਕ ਵਿੱਚ ਬੈਠੀ ਉਸ ਦਾ ਰਾਹ ਉਡੀਕ ਰਹੀ ਹੈ, ਪਰ ਦਲਵੀਰ ਦਾ ਕੋਈ ਪਤਾ ਨਹੀਂ ਉਹ ਕਿੱਥੇ ਹੈ। ਇਹ ਕਿਸ ਤਰ੍ਹਾਂ ਦਾ ਪਿਆਰ ਸੀ ਜਾਂ ਇਹ ਧੋਖਾ ਸੀ ਕਿ ਦਲਵੀਰ ਆਪਣੀ ਪਤਨੀ ਲਈ ਘਰਦਿਆਂ ਸਾਹਮਣੇ ਖੜ੍ਹਾ ਹੀ ਨਹੀਂ ਹੋ ਸਕਿਆ ਤੇ ਉਹਨਾਂ ਦੀਆਂ ਗੱਲਾਂ ਵਿੱਚ ਆ ਕੇ ਰਿਸ਼ਤਾ ਹੀ ਖਤਮ ਕਰ ਦਿੱਤਾ, ਉਹੀ ਰਿਸ਼ਤਾ ਜੋ ਉਹਨੇ ਆਪ ਜੋੜਿਆ ਸੀ। ਕੀ ਰਿਸ਼ਤੇ ਇੰਨੇ ਹੀ ਕੱਚੇ ਹੁੰਦੇ ਹਨ ਜੋ ਜਲਦੀ ਟੁੱਟ ਜਾਂਦੇ ਨੇ? ਇੰਨੀ ਤੇਜ਼ ਤੇ ਚਲਾਕ ਦੁਨੀਆ ਵਿੱਚ ਭੋਲੇ ਭਾਲੇ ਸ਼ਰੀਫ ਬੰਦੇ ਨੂੰ ਲੋਕ ਲੁੱਟ ਕੇ ਖਾ ਜਾਂਦੇ ਹਨ। ਦੋਸਤੋ, ਕਹਾਣੀ ਕਿਵੇਂ ਲੱਗੀ comment ਕਰਕੇ ਜ਼ਰੂਰ ਦੱਸਣਾ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।